ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਮੈਂ ਸੋਚਦੀ ਹੁੰਨੀ ਕਿ ਮੈਂ ਨਾ ਰੈਗੂਲਰ ਵੀਡੀਓ ਪਾਵਾਂ, ਡੇਲੀ ਵੀਡੀਓ ਪਾਵਾਂ, ਬਟ ਪਤਾ ਨਹੀਂ ਕੰਮ ਹੀ ਇਦਾਂ ਦੇ ਆ ਜਾਂਦੇ ਆ ਕਿ ਆਪਣੀ ਜਿਹੜੀ ਵੀਡੀਓ ਆ ਉਹ ਡੇਲੀ ਨਹੀਂ ਬਣਦੀ ਹੈਗੀ। ਬਾਕੀ ਤੁਸੀਂ ਸਾਰੇ ਜਣੇ ਇਹ ਨਾ ਸੋਚੋ ਕਿ ਇੱਕ ਦੋ ਦਿਨ ਜੇ ਵੀਡੀਓ ਨਹੀਂ ਆਈ ਤਾਂ ਆਪਾਂ ਇਗਨੋਰ ਕਰ ਦੇਣਾ, ਛੱਡ ਦੇਣਾ। ਜਦੋਂ ਵੀ ਮੇਰੀ ਨਿਊ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਫੋਨ ਤੇ ਆਉਂਦੀ ਆ, ਪਲੀਜ਼ ਚੈੱਕ ਕਰ ਲਿਆ ਕਰੋ, ਦੇਖ ਲਿਆ ਕਰੋ, ਠੀਕ ਆ ਜੀ। ਕਿਉਂਕਿ ਆਪਣੇ ਵਲੌਗ ਤੁਹਾਨੂੰ ਪਤਾ ਵੀ ਸਾਰਿਆਂ ਤੋਂ ਥੋੜੇ ਹਟ ਕੇ ਹੁੰਦੇ ਆ, ਫਨੀ ਵੀ ਹੁੰਦੇ ਆ ਤੇ ਉਹਨਾਂ 'ਚ ਕੁਝ ਕੁਐਸਚਨ ਵੀ ਇਦਾਂ ਦੇ ਹੁੰਦੇ ਆ ਵੀ ਜਿਹੜੇ ਆਪਾਂ ਸਵਾਲਾਂ ਦੇ ਜਿਨ੍ਹਾਂ ਨੇ ਸਹੀ ਆਨਸਰ ਕੀਤਾ ਹੁੰਦਾ, ਆਪਾਂ ਉਹਨਾਂ ਨੂੰ ਗਿਫਟ ਵੀ ਭੇਜੀਦੇ ਆ। ਤੇ ਦੂਜਾ ਆਪਾਂ ਕੰਮ ਦੇ ਰਿਗਾਰਡਿੰਗ ਵੀ ਆਪਣੇ ਇਹ ਵਲੌਗ ਹੁੰਦੇ ਆ, ਠੀਕ ਹੈ। ਜਿਹੜੇ ਆਪਾਂ ਨੂੰ ਨਾ ਜ਼ਿਆਦਾਤਰ, ਤੁਹਾਨੂੰ ਮੈਂ ਜਿੱਦਾਂ ਪਹਿਲਾਂ ਵੀ ਵਲੌਗ 'ਚ ਕਿਹਾ ਨਾ ਕਿ ਜ਼ਿਆਦਾਤਰ ਨਾ ਆਪਾਂ ਨੂੰ ਇਹੀ ਚੀਜ਼ ਦੇ ਕਮੈਂਟ ਹੁੰਦੇ ਆ ਕਿ ਦੀਦੀ ਸਾਨੂੰ ਕੰਮ ਦੇ ਰਿਲੇਟਡ ਦੱਸੋ, ਕੰਮ ਦਾ ਕੋਈ ਚੀਜ਼ ਹੈ ਨਾ ਵੀ ਕੋਈ ਵਲੌਗ ਇਦਾਂ ਦੀ ਵੀਡੀਓ ਲੈ ਕੇ ਆਵੋ ਜਿਹੜਾ ਕੰਮ ਦੇ ਰਿਲੇਟਡ ਹੋਵੇ। ਤੇ ਆਪਾਂ ਤੁਹਾਨੂੰ ਹਰੇਕ ਚੀਜ਼ ਦੀ ਜਾਣਕਾਰੀ ਦੇਈਦੀ ਹੈ ਨਾ, ਯਾਨੀ ਕਿ ਫਨੀ ਵੀ ਆ, ਮੋਟੀਵੇਟਡ ਵੀ ਆ, ਕੰਮ ਦੇ ਰਿਲੇਟਡ ਵੀ ਆ, ਸਾਰਾ ਕੁਝ ਤੁਹਾਨੂੰ ਇੱਕ ਵਲੌਗ 'ਚ ਹੀ ਦੇਖਣ ਨੂੰ ਮਿਲ ਲੂਗਾ, ਠੀਕ ਆ ਜੀ। ਤੇ ਅੱਜ ਆਪਾਂ ਨਾ ਰਜਾਈ ਆਹ ਉਧੇੜੀ ਆ ਤੇ ਇਹ ਆਪਾਂ ਭਰਾਉਣੀ ਆ ਕਿਉਂਕਿ ਸਰਦੀਆਂ ਸ਼ੁਰੂ ਹੋ ਗਈਆਂ। ਤੇ ਹੁਣ ਮੈਨੂੰ ਕਿਸੇ ਨੇ ਕਿਹਾ ਵੀ ਸਰਾਧਾਂ ਦੇ ਵਿੱਚ ਰਜਾਈਆਂ ਨਹੀਂ ਭਰਾਈ ਦੀਆਂ ਹੁੰਦੀਆਂ। ਸੱਚੀ ਗੱਲ ਆ ਵੀ ਮੈਂ, ਤੁਹਾਨੂੰ ਪਤਾ ਆ, ਜਿਹੜੇ ਤਾਂ ਮੈਨੂੰ ਸ਼ੁਰੂ ਤੋਂ ਦੇਖਦੇ ਆ ਨਾ, ਉਹਨਾਂ ਨੂੰ ਤਾਂ ਪਤਾ ਹੈ ਕਿ ਮੈਂ ਇਹ ਚੀਜ਼ਾਂ ਤੇ ਬਲੀਵ ਨਹੀਂ ਕਰਦੀ ਹੈਗੀ, ਸਰਾਧਾਂ 'ਚ ਵੀ ਜਿੱਦਾਂ ਨਹੀਂ ਕੋਈ ਕੰਮ ਕਰੀਦਾ ਜਾਂ ਕਿੱਦਾਂ। ਤੇ ਬਾਕੀ ਤੁਸੀਂ ਸਾਰੇ ਜਣੇ ਨਾ ਦੱਸਿਓ, ਆਪਣੀ ਆਪਣੀ ਰਾਏ ਦਿਓ ਕਿ ਸਰਾਧਾਂ ਦੇ ਵਿੱਚ ਸੱਚੀ ਰਜਾਈਆਂ ਨਹੀਂ ਭਰਾਈ ਦੀਆਂ ਹੈਗੀਆਂ। ਤੇ ਮੈਂ ਸੋਚਦੀ ਸੀ ਚਲੋ ਇਹਨੂੰ ਭਰਾ ਲੈਂਦੇ ਆ, ਉਧੇੜ ਲਈ ਆ। ਹੁਣ ਇਹਦਾ ਜਿਹੜਾ ਰੂੰ ਆ, ਮੰਮੀ ਕਹਿੰਦੀ ਉਹ ਕੱਲਾ ਕੱਲਾ ਕਰ ਦੋ ਹਨਾ, ਵੀ ਜਿੱਦਾਂ ਉਹ ਕਹਿੰਦੇ ਹੁੰਦੇ ਆ ਵੀ ਇਹਨੂੰ ਰੂੰ ਨੂੰ ਧੁੱਪ ਲਵਾ ਕੇ ਕੱਲਾ ਕੱਲਾ ਕਰਕੇ ਫੇਰ ਭਰਾਉਣੀ ਆ, ਐਦਾਂ ਨਹੀਂ ਉਹ ਭਰਦੇ ਹੈਗੇ। ਬਾਕੀ ਹੁਣ ਜਿਹਨਾਂ ਨੂੰ ਤਾਂ ਪਤਾ ਵੀ ਜਿਹੜੇ ਸਰਾਧਾਂ ਨੂੰ ਮੰਨਦੇ ਆ, ਦੱਸਿਓ ਸਾਰੇ ਜਾਣੇ ਵੀ ਆਪਾਂ ਰਜਾਈ ਜਿਹੜੀ ਆ ਸਰਾਧਾਂ ਦੇ ਵਿੱਚ ਨਹੀਂ ਭਰਾ ਸਕਦੇ ਕਿ ਭਰਾ ਸਕਦੇ ਆ। ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਤੇ ਵਲੌਗ ਦੇ ਨਾਲ ਬਣੇ ਰਹੋ। ਤੇ ਆਪਾਂ ਪਹਿਲਾਂ ਹੁਣ ਕੰਮ-ਕੁਮ ਕਰ ਲਈਏ, ਫ੍ਰੀ ਹੋ ਜਾਈਏ, ਫਿਰ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਆਪਣੇ ਵਲੌਗ ਬਾਰੇ ਵੀ ਅੱਜ ਕੀ ਹੁੰਦਾ ਆ, ਕੀ ਆਪਣਾ ਰੂਟੀਨ ਆ, ਕੀ ਬਣਦਾ ਆ ਤੇ ਕੀ ਕਰਦੇ ਆ ਆਪਾਂ। ਇੱਕ ਤੁਹਾਡੇ ਲਈ ਫਨੀ ਜਿਹਾ ਸਵਾਲ ਵੀ ਲੈ ਕੇ ਆਵਾਂਗੇ ਵੀ ਜੇ ਤਾਂ ਤੁਸੀਂ ਸਾਰਿਆਂ ਨੇ ਸੋਹਣਾ ਜਿਹਾ ਆਨਸਰ ਦੇਣਾ ਤੇ ਆਪਾਂ ਇੱਕ ਨਾਮ ਚੂਜ਼ ਕਰਾਂਗੇ ਤੇ ਆਪਾਂ ਨੂੰ ਭੇਜਾਂਗੇ ਗਿਫਟ, ਠੀਕ ਆ ਜੀ। ਤੇ ਹਲੇ ਜਿਹੜੇ ਗਿਫਟ ਪਾਰਸਲ ਕਰਨ ਵਾਲੇ ਪਏ ਆ, ਉਹ ਅੱਜ ਮੈਂ ਜਾਣਾ ਪਾਰਸਲ ਕਰਨ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਆਪਣਾ ਹਨਾ ਐਡਰੈਸ ਮੈਂਸ਼ਨ ਕਰ ਸਕਦੇ ਆ ਮੈਨੂੰ, ਉਹ ਆਪਣਾ ਮਤਲਬ ਕਿ ਜਿਨ੍ਹਾਂ ਨੇ ਸਹੀ ਆਨਸਰ ਕੀਤਾ, ਆਪਣਾ ਐਡਰੈਸ ਮੈਂਸ਼ਨ ਕਰਕੇ ਮੈਂ ਉਹਨਾਂ ਨੂੰ ਗਿਫਟ ਭੇਜ ਸਕਦੀ ਆ। ਹੁਣ ਬਿਨਾਂ ਐਡਰੈਸ ਤੋਂ ਤਾਂ ਦੇਖੋ ਮੈਂ ਗਿਫਟ ਕਿਸੇ ਨੂੰ ਨਹੀਂ ਵੀ ਭੇਜ ਸਕਦੀ ਹਨਾ। ਤੇ ਮੇਰੀ ਇੰਸਟਾ ਆਈਡੀ ਹੈਗੀ Dhillonvlogs07, ਤੇ ਜਿਨ੍ਹਾਂ ਨੇ ਸਹੀ ਆਨਸਰ ਕੀਤਾ ਤੇ ਉਹ ਆਪਣਾ ਮੈਨੂੰ ਐਡਰੈਸ ਇੰਸਟਾ ਦੇ ਉੱਤੇ ਮੈਸੇਜ ਕਰ ਦੇਣ, ਠੀਕ ਆ ਜੀ। ਤੇ ਫਿਰ ਆਪਾਂ ਉਹਨਾਂ ਨੂੰ ਗਿਫਟ ਭੇਜਾਂਗੇ ਸੋਹਣੇ ਸੋਹਣੇ। ਤੇ ਅੱਜ ਜਿਹੜੇ ਆਪਣੇ ਪਹਿਲੇ ਆਪਾਂ ਦੋ ਨਾਮ ਚੂਜ਼ ਕੀਤੇ ਸੀ, ਉਹਨਾਂ ਨੂੰ ਗਿਫਟ ਭੇਜਣੇ ਆ, ਉਹ ਪਾਰਸਲ ਕਰਨੇ ਆ, ਕਿਉਂਕਿ ਕੰਮ ਬਹੁਤ ਪੈਂਡਿੰਗ ਪਏ ਆ ਤੇ ਉਹ ਸਾਰੇ ਅੱਜ ਕਰ ਦੇਣੇ, ਖਤਮ ਕਰ ਦੇਣੇ ਕੰਮ ਅੱਜ, ਠੀਕ ਆ ਜੀ। ਹੁਣ ਵਲੌਗ ਦੇ ਨਾਲ ਬਣੇ ਰਹੋ ਤੇ ਆਪਾਂ ਵੀ ਕੰਮ ਕਾਰ ਕਰ ਲਈਏ ਤੇ ਮਿਲਦੇ ਤੁਹਾਨੂੰ ਬ੍ਰੇਕ ਕੇ ਬਾਅਦ। ਹਾਂਜੀ, ਟਾਈਮ ਹੋ ਚੁੱਕਾ ਆ, 1:30 ਵੱਜ ਚੁੱਕਾ ਆ, ਨਹੀਂ 1:30 ਨਹੀਂ, 1:45 ਹੀ ਹੋ ਚੁੱਕੇ ਆ। ਤੇ ਤੇ ਬੱਚਿਆਂ ਦੇ ਸਕੂਲ ਦਾ ਆਉਣ ਦਾ ਟਾਈਮ ਹੋ ਗਿਆ ਆ। ਬੱਚਿਆਂ ਨੇ ਆ ਜਾਣਾ, 2 ਵੱਜ ਕੇ 15-20 ਮਿੰਟ ਤੇ ਆ ਜਾਂਦੇ ਹੁੰਦੇ ਆ ਤੇ ਹੁਣ 1:50 ਦਾ ਟਾਈਮ ਹੋ ਗਿਆ ਹਨਾ। ਮੈਂ ਕਿਹਾ ਚਲੋ ਰਾਈਸ ਬਣਾ ਲੈਂਦੇ ਆ, ਦਾਲ ਹੈਗੀ ਆ ਤੇ ਉਹਨਾਂ ਆਪਾਂ ਰਾਈਸ ਬਣਾ ਲਈਏ। ਤੇ 4-5 ਦਿਨ ਪਹਿਲਾਂ ਨਾ ਆਪਾਂ ਇੱਕ ਵੀਡੀਓ ਪਾਈ ਸੀਗੀ ਭੇਖੋਵਾਲ ਦੀ, ਜਿੱਥੋਂ ਮੰਮੀ ਦਾ ਸਰਵਾਈਕਲ ਠੀਕ ਕਰਾਇਆ ਹੈਗਾ ਨਾ ਗੁਰਦੁਆਰੇ ਦੇ ਵਿੱਚ, ਆਪਾਂ ਹਿਸਟਰੀ ਵੀ ਦੱਸੀ ਹੋਈ ਆ। ਤੇ ਇੱਕ ਭੈਣ ਨੇ ਕਮੈਂਟ ਕੀਤਾ ਹੈਗਾ, ਉਹਨਾਂ ਨੇ ਕਿਹਾ ਹੈਗਾ ਵੀ ਦੇਖਿਓ ਭੈਣ, ਕਿਤੇ ਮਾਤਾ ਨੂੰ ਜ਼ਿਆਦਾ ਨਾ ਕਰਾ ਲਿਓ, ਵੀ ਅਸੀਂ ਸੁਣਿਆ ਨਹੀਂ ਇਸ ਬਾਰੇ ਹਨਾ। ਤੇ ਮੈਂ ਦੱਸਣਾ ਚਾਹੁੰਦੀ ਕਿ ਇਹ ਜਿਹੜਾ ਡਾਊਟ ਆ ਨਾ, ਇਹ ਮੇਰੇ ਦਿਲ 'ਚ ਵੀ ਸੀਗਾ ਕਿ ਕਿਤੇ ਮੰਮੀ ਜ਼ਿਆਦਾ ਨਾ ਬਿਮਾਰ ਹੋ ਜਾਣ, ਕਿਉਂਕਿ ਜਿੱਦਾਂ ਹੁਣ ਅਸੀਂ ਵੀ ਨਹੀਂ ਇਹ ਚੀਜ਼ ਬਾਰੇ ਸੁਣਿਆ, ਸਾਨੂੰ ਵੀ ਕਿਸੇ ਨੇ ਦੱਸਿਆ ਸੀ। ਤੇ ਉਹਨਾਂ ਦੇ ਕਹਿਣ ਦਾ, ਤੁਹਾਨੂੰ ਪਤਾ ਸਿਆਣੇ ਬੰਦੇ ਨੂੰ ਮਾੜਾ ਜਿਹਾ ਕੋਈ ਦੱਸ ਦੇਵੇ, ਉਹ ਕਹੂਗੇ ਸਾਨੂੰ ਲੈ ਕੇ ਚਲੋ, ਹੁਣੇ ਲੈ ਕੇ ਚਲੋ। ਤੇ ਜਦੋਂ ਉੱਥੇ ਲੈ ਕੇ ਗਏ ਤਾਂ ਜਦੋਂ ਮੰਮੀ ਨੂੰ ਉਹਨਾਂ ਨੇ ਇੱਦਾਂ ਪ੍ਰੈਸ ਕੀਤਾ ਸ਼ੋਲਡਰ ਤੋਂ ਲੈ ਕੇ ਨੀਚੇ ਤੱਕ, ਲੱਕ ਤੱਕ ਹਨਾ, ਜਦੋਂ ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ ਵੀ ਕਿੱਦਾਂ ਧੱਕੇ ਜਿਹੇ ਮਾਰਦੇ ਸੀਗੇ। ਇੱਕ ਉਹਨਾਂ ਨੇ ਬਿੰਨਾ ਰੱਖਿਆ ਧੌਣ ਦੇ ਥੱਲੇ, ਫਿਰ ਉਹਨਾਂ ਨੇ ਬਾਅਦ ਜਿਹੜੇ ਆਪਣੇ ਆ ਮੋਰ ਜਿਹੇ ਹੁੰਦੇ ਇਹਨਾਂ ਦੇ ਥੱਲੇ, ਫਿਰ ਇੱਕ ਲੱਕ ਦੇ ਵਿੱਚ ਉਹਨਾਂ ਨੇ ਬਿੰਨਾ ਰੱਖ ਕੇ ਤੇ ਮੰਮੀ ਨੂੰ ਇੱਦਾਂ ਪ੍ਰੈਸ ਕੀਤਾ ਆਹ ਚੀਜ਼ਾਂ ਦੇ ਵਿੱਚੋਂ ਹਨਾ। ਤਾਂ ਉਸ ਟਾਈਮ ਮੰਮੀ ਦੀ ਜਾਨ ਨਿਕਲਦੀ ਤਾਂ ਮੰਮੀ ਕਹਿੰਦੀ, "ਬਸ ਕਰ ਭਰਾਵਾ, ਬਸ ਕਰ ਭਰਾਵਾ।" ਤੇ ਮੈਂ ਹੱਸਦੀ ਸੀ, ਮੈਂ ਕਿਹਾ ਮੰਮੀ ਤੁਸੀਂ ਕਹਿੰਦੇ ਸੀ ਮੈਂ ਜਾਣਾ ਜਾਣਾ, ਤਾਂ ਹੁਣ ਤੁਸੀਂ ਕਹਿੰਦੇ ਬਸ ਕਰ, ਬਸ ਕਰ ਹਨਾ। ਤੇ ਫਿਰ ਮੈਂ ਚਲੋ ਤਾਂ ਉਹਨਾਂ ਨੂੰ ਪੁੱਛਿਆ ਵੀ ਸੀਗਾ ਕਿ ਮੈਂ ਕਿਹਾ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਆ, ਵੀ ਜ਼ਿਆਦਾ ਨਾ ਇਹ ਹੋ ਜਾਣ। ਤੇ ਉਹ ਕਹਿੰਦੇ ਸੀ ਨਹੀਂ ਹੁੰਦੇ ਨਹੀਂ ਉਹ। ਤੇ ਜਿੱਦਾਂ ਹੁਣ 4-5 ਦਿਨ ਹੋ ਗਏ ਆ ਤੇ ਅੱਜ ਵੀ ਮੈਂ ਮੰਮੀ ਨੂੰ ਪੁੱਛਦੀ ਸੀਗੀ, ਉਹ ਸਪੈਸ਼ਲ ਮੈਂ ਭੈਣ ਦਾ ਕਮੈਂਟ ਰੀਡ ਕਰਕੇ ਫਿਰ ਮੈਂ ਮੰਮੀ ਨੂੰ ਪੁੱਛਿਆ, ਮੈਂ ਕਿਹਾ ਮੰਮੀ ਤੁਹਾਨੂੰ ਫਰਕ ਵੀ ਲੱਗਦਾ ਹੈ ਨਾ, ਸੱਚੀ ਦੱਸੋ। ਤੇ ਫਿਰ ਮੰਮੀ ਅੱਜ ਕਹਿੰਦੇ ਨਹੀਂ, ਉੱਦਾਂ ਮੈਂ ਉਸ ਦਿਨ ਦੀ, 5 ਦਿਨ ਹੋ ਗਏ ਸਾਨੂੰ, ਤੇ ਪੰਜਾਂ ਦਿਨਾਂ ਦੇ ਵਿੱਚ ਜਿੱਦਾਂ ਮੰਮੀ ਅੱਗੇ ਡੇਲੀ ਸਵੇਰ ਨੂੰ ਬੀਪੀ ਦੀ ਗੋਲੀ ਖਾਂਦੇ ਸੀਗੇ, ਉਹ ਵੀ ਨਹੀਂ ਮੰਮੀ ਨੇ ਖਾਧੀ ਹੈਗੀ, ਤੇ ਜਿਹੜੀ ਮੰਮੀ ਦੀ ਹਾਰਟ ਦੀ ਮੈਡੀਸਨ ਚੱਲਦੀ ਆ, ਉਹ ਵੀ ਨਹੀਂ ਮੰਮੀ ਨੇ ਖਾਧੀ ਹੈਗੀ। ਤੇ ਮੰਮੀ ਕਹਿੰਦੇ ਵੀ ਮੈਂ 4-5 ਦਿਨ ਤੋਂ ਦਵਾਈ ਨਹੀਂ ਖਾਂਦੀ, ਵੀ ਮੈਨੂੰ ਫਰਕ ਲੱਗਦਾ ਆ ਉੱਦਾਂ। ਤਾਂ ਮੈਂ ਕਿਹਾ ਚਲੋ ਇੱਦਾਂ ਹੀ ਫਰਕ ਰਵੇ। ਤਾਂ ਪਰ ਜਿਹੜੀ ਧੌਣ ਆ ਉਹਨਾਂ ਦੀ, ਉਹ ਹੱਲੇ ਵੀ ਮਾੜੀ ਮਾੜੀ ਜਿੱਦਾਂ ਨਾ ਦਰਦ ਕਰਦੀ। ਅੱਜ ਵੀ ਮੈਂ ਸਵੇਰੇ ਉਹਨਾਂ ਦੀ ਇੱਥੋਂ ਜਿੱਦਾਂ ਆਪਣੀ ਆ ਜਿਹੜੀ ਸੈਂਟਰ ਵਾਲੀ ਚੀਜ਼ ਹੁੰਦੀ ਨਾ, ਜਿਹਨਾਂ ਨੂੰ ਸਰਵਾਈਕਲ ਹੈ ਉਹ ਧਿਆਨ ਨਾਲ ਸੁਣ ਲੈਣ ਵੀ ਆਪਣੀ ਜਦੋਂ ਧੌਣ ਵੀ ਪੇਨ ਕਰਦੀ ਆ ਸਰਵਾਈਕਲ ਕਰਕੇ ਨਾ, ਤੇ ਆ ਜਿਹੜੀ ਸੈਂਟਰ ਵਾਲੀ ਚੀਜ਼ ਹੁੰਦੀ, ਕਦੇ ਵੀ ਤੁਸੀਂ ਇਹਨੂੰ ਦਬਾਓ ਨਾ, ਕਦੇ ਘੁੱਟੋ ਨਾ ਤੇ ਕਦੇ ਇਹਦੀ ਮਾਲਿਸ਼ ਨਾ ਕਰੋ। ਜਿਹੜੇ ਆਪਣੇ ਸਾਈਡਾਂ ਤੇ ਆਹ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਇੱਦਾਂ ਇੱਦਾਂ ਪ੍ਰੈਸ ਕਰਕੇ ਛੱਡੀ ਚਲੋ ਜਾਂ ਇਹਨਾਂ ਨੂੰ ਇੱਦਾਂ ਇੱਦਾਂ ਮਲੋ। ਆਹ ਗਬਲੀ ਚੀਜ਼ ਜਿਹੜੀ ਆ, ਇਹ ਨਹੀਂ ਤੁਸੀਂ ਮਲਣੀ ਹੈਗੀ। ਤੇ ਅੱਜ ਮੰਮੀ ਨੇ ਮਾਲਿਸ਼ ਕੀਤੀ ਤਾਂ ਕਹਿੰਦੇ ਹਲਕੀ ਹਲਕੀ ਧੌਣ ਦੇ ਵਿੱਚ ਪੇਨ ਆ, ਵੀ ਉੱਦਾਂ ਮੈਨੂੰ ਫਰਕ ਲੱਗਦਾ ਆ। ਤੇ ਜਿਹੜਾ ਉਹਨਾਂ ਦਾ ਗੋਡਾ ਦੁਖਦਾ ਸੀ, ਮੰਮੀ ਕਹਿੰਦੇ ਉਹ ਵੀ ਮੈਨੂੰ ਫਰਕ ਲੱਗਦਾ ਆ। ਬਾਕੀ ਚਲੋ ਦੇਖਦੇ ਆ ਹੌਲੀ ਹੌਲੀ ਕੀ ਹੁੰਦਾ ਆ, ਵੀ ਜਿਹੜਾ ਇਹ ਸਰਵਾਈਕਲ ਆ ਹਨਾ, ਵੀ ਕਿੰਨੇ ਕੁ ਟਾਈਮ ਤੱਕ ਮੰਮੀ ਠੀਕ ਰਹਿੰਦੇ ਆ, ਦੇਖਦੇ ਆ। ਕਿਉਂਕਿ ਮੰਮੀ ਇੱਥੇ ਸਾਡੇ ਹੁਸ਼ਿਆਰਪੁਰੋਂ ਘੰਟੇ ਘਰ ਦੇ ਕੋਲੋਂ ਨਾ ਇੱਕ ਧਾਗਾ ਵੀ ਪਾਉਂਦੇ ਆ, ਮੰਮੀ ਨੂੰ ਉਹ ਨਹੀਂ ਸੈੱਟ ਬੈਠਾ। ਬਹੁਤਿਆਂ ਨੂੰ ਉਹ ਧਾਗੇ ਨਾਲ ਵੀ ਆਰਾਮ ਆਇਆ ਆ। ਅਸੀਂ ਧਾਗਾ ਫ੍ਰੀ ਦਿੰਦੇ ਆ, ਤੁਸੀਂ ਜਦੋਂ ਮਰਜ਼ੀ ਜਾ ਕੇ ਹੁਸ਼ਿਆਰਪੁਰ ਘੰਟੇ ਘਰ ਦੇ ਕੋਲੋਂ ਪੁੱਛ ਸਕਦੇ ਆ ਵੀ ਸਰਵਾਈਕਲ ਦਾ ਇੱਥੇ ਧਾਗਾ ਕੌਣ ਦਿੰਦਾ।
ਫ੍ਰੀ ਦਿੰਦੇ ਆ ਉਹ ਧਾਗਾ, ਤੇ ਬਹੁਤਿਆਂ ਨੂੰ ਫਰਕ ਆ ਤੇ ਮੰਮੀ ਪਰ ਸਾਡੀ ਨੂੰ ਆਰਾਮ ਨਹੀਂ ਹੈਗਾ। ਫਿਰ ਇੱਕ ਇੱਧਰ ਜਲੰਧਰ ਸਾਈਡ ਸੂਰਾ ਨੱਤੀ ਪਿੰਡ ਆ, ਸ਼ਾਇਦ ਬਹੁਤਿਆਂ ਨੇ ਸੁਣਿਆ ਵੀ ਹੋਊਗਾ ਜਾਂ ਨਾ ਵੀ ਸੁਣਿਆ ਹੋਊਗਾ, ਜਲੰਧਰ ਲਾਗੇ ਸੂਰਾ ਨੱਤੀ ਪਿੰਡ ਆ। ਉੱਥੇ ਵੀ ਨਾ ਇੱਕ ਛੱਲਾ ਉਹ ਦਿੰਦੇ ਆ ਮੰਤਰ ਕੇ, ਤੇ ਉਹਦੇ ਨਾਲ ਵੀ ਮੰਮੀ ਨੂੰ ਬਹੁਤ ਟਾਈਮ ਫਰਕ ਰਿਹਾ। ਪਰ ਜਦੋਂ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਸ਼ੁਰੂ ਹੋਈ ਆ ਨਾ, ਤਾਂ ਉਸ ਤੋਂ ਬਾਅਦ ਮੰਮੀ ਦੇ ਜਿਹੜਾ ਸਰਵਾਈਕਲ ਆ ਉਹ ਵੀ ਜਿੱਦਾਂ ਨਾਲ ਥੋੜਾ ਵੱਧ ਗਿਆ ਲੱਗਦਾ, ਤੇ ਉਹ ਵਿੱਚ ਵਿੱਚ ਮੰਮੀ ਨੂੰ ਚੱਕਰ ਆ ਜਾਂਦੇ ਆ। ਤੇ ਹੁਣ ਜਿੱਦਾਂ ਕਿਸੇ ਨੇ ਸਾਨੂੰ ਦੱਸਿਆ ਹੈਗਾ ਨਾ ਵੀ ਤੁਸੀਂ ਉੱਥੇ ਜਾਵੋ ਭੇਖੋਵਾਲ, ਉੱਥੇ ਕੋਈ ਦੇਸੀ ਦਵਾਈ ਵੀ ਨਾਲ ਦਿੰਦਾ ਆ ਤੇ ਨਾਲੇ ਉਹਨਾਂ ਨੇ ਤੁਹਾਡੀ ਧੌਣ ਵੀ ਇਦਾਂ ਮਲਣੀ ਆ। ਪਰ ਉਹਨਾਂ ਨੇ ਉਧਰ ਮਲੀ ਤਾਂ ਨਹੀਂ ਹੈਗੀ, ਉਹਨਾਂ ਨੇ ਪ੍ਰੈਸ ਜ਼ਰੂਰ ਸਰੀਰ ਨੂੰ ਉਹਨਾਂ ਦੇ ਕੀਤਾ ਆ ਤੇ ਪਿੰਨਾ ਰੱਖ ਕੇ, ਕਿਉਂਕਿ ਇੱਕ ਇੱਥੇ ਪਿੰਨਾ ਰੱਖਿਆ ਸੀ ਨਾ, ਜਿੱਦਾਂ ਤੁਹਾਨੂੰ ਦੱਸਿਆ ਕਿ ਇੱਕ ਥੱਲੇ ਨੀਚੇ ਰੱਖਿਆ ਹੈਗਾ ਲੱਕ ਥੱਲੇ, ਤੇ ਉਹ ਪਿੰਨਾ ਰੱਖ ਰੱਖ ਕੇ ਤਾਂ ਪਿੱਛੇ ਨੂੰ ਫਿਰ ਪ੍ਰੈਸ ਕਰਦੇ ਸੀਗੇ। ਤੇ ਬਾਕੀ ਹੁਣ ਮੰਮੀ ਆਉਂਦੇ ਆ ਤਾਂ ਮੈਂ ਮੰਮੀ ਦੇ ਕੋਲ ਵੀ ਤੁਹਾਡੇ ਸਾਹਮਣੇ ਪੁੱਛਦੀ ਆ ਵੀ ਮੰਮੀ ਤੁਹਾਨੂੰ ਆਪਣੇ ਮੂੰਹੋਂ ਦੱਸੂਗੇ ਵੀ ਮੰਮੀ ਨੂੰ ਕਿੰਨਾ ਫਰਕ ਹੈ ਤੇ ਕਿੰਨਾ ਨਹੀਂ ਫਰਕ। ਤੇ ਹੁਣ ਆਪਾਂ ਰਾਈਸ ਬਣਾ ਲਈਏ ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਅੱਜ ਆਪਾਂ ਇੱਕ ਟੰਗ ਟਵਿਸਟਰ ਚੈਲੰਜ ਵੀ ਕਰਨਾ, ਤੇ ਜਿਹੜਾ ਜਿੱਤ ਗਿਆ ਆਪਾਂ ਅੱਜ ਉਹਨੂੰ ਦੇਣਾ ਹੈ ਇੱਕ ਗਿਫਟ, ਤੇ ਨਾਲ ਇੱਕ ਆਪਾਂ ਪੁੱਛਾਂਗੇ ਸਵਾਲ, ਤੇ ਜਿਹਨੇ ਸਵਾਲ ਦਾ ਸਹੀ ਆਨਸਰ ਕੀਤਾ ਆਪਾਂ ਉਹਨਾਂ ਨੂੰ ਵੀ ਗਿਫਟ ਭੇਜਾਂਗੇ। ਤੇ ਇੱਕ ਨਾਮ ਚੂਜ਼ ਕਰਨਾ ਜਿਹੜੇ ਆਪਣੇ ਐਡਰੈਸ ਮੈਂਸ਼ਨ ਕਰਨਗੇ ਮੈਨੂੰ Dhillonvlogs07 ਦੀ ਆਈਡੀ ਤੇ ਇੰਸਟਾ ਤੇ, ਠੀਕ ਆ ਜੀ। ਤੇ ਚਲੋ ਹੁਣ ਆਪਾਂ ਬਣਾ ਲਈਏ ਰਾਈਸ, ਤੇ ਬੱਚਿਆਂ ਨੇ ਆ ਕੇ ਨਹੀਂ ਤਾਂ ਪਾ ਦੇਣਾ ਭੜਥੂ। ਚਲੋ ਤੜਕਾ ਲਗਾ ਲਈਏ ਹੁਣ ਆਪਾਂ ਪਹਿਲਾਂ। ਹੁਣ ਗੂਠੇ ਵਿੰਗੇ ਹੋ ਗਏ, ਹੁਣ ਇਹ ਸਿੱਧੇ ਕਰਾਉਣੇ ਆ ਆਪਾਂ ਉੱਥੋਂ। ਮੰਮੀ ਦੱਸਿਓ ਤੁਹਾਨੂੰ ਫਰਕ ਆ ਉਹਨਾਂ?
ਆਹੋ, ਮੈਨੂੰ ਫਰਕ ਆ, ਉਦੋਂ ਚੱਕਰ ਵੀ ਨਹੀਂ ਆਇਆ।
ਉਦਾਂ ਧੌਣ ਦੁਖਦੀ ਮਾੜੀ ਮਾੜੀ ਹਨਾ?
ਦੁਖਦੀ ਆ, ਹਾਂ।
ਤਾਂ ਚੱਕਰ ਨਹੀਂ ਆਇਆ ਹੈਗਾ ਹਨਾ?
ਚੱਕਰ ਨਹੀਂ ਆਇਆ।
ਤੇ ਹੋਰ ਕੋਈ ਕੀ ਦਵਾਈ ਵੀ ਤੁਸੀਂ ਉਦੋਂ ਦੀ ਸੱਚ?
ਸਾਈਕਲ ਦਵਾ ਖਾਣੀ, ਉਹ ਬੰਦ ਕਰ ਦਿੱਤੀ ਮੈਂ।
ਹਾਰਟ ਦੀ ਜਿਹੜੀ ਖਾਂਦੇ ਹਨਾ?
ਹਾਰਟ ਦੀ, ਹਾਂ।
ਤੇ ਬੀਪੀ ਦੀ ਵੀ?
ਹਾਂ, ਬੀਪੀ ਦੀ ਉਹ।
5 ਦਿਨ ਹੋ ਗਏ ਤੁਹਾਡੀ ਦਵਾਈ ਕੋਈ ਗੋਲੀ ਨਹੀਂ?
ਮੈਂ ਖਾ ਕੇ ਨਹੀਂ ਗਈ ਬੀਪੀ ਦੀ।
ਅੱਛਾ, ਬਾਬੇ ਦਾ ਨਾਂ ਲੈ ਕੇ ਗਏ ਸੀ ਨਾ ਤਾਂ ਕਰਕੇ। ਉਦਾਂ ਤੁਹਾਨੂੰ ਫਰਕ ਆ ਹਨਾ?
ਲੱਗਦਾ ਹੈਗਾ। ਫਿਰ ਮੈਂ ਆਹ ਤੇਜ਼ਾਬ ਬਣ ਜਾਂਦੀ ਸੀ।
ਹਾਂ।
ਉਹ ਵੀ ਨਹੀਂ।
ਉਹ ਕੈਪਸੂਲ ਖਾਂਦੇ ਨਹੀਂ ਤੇਜ਼ਾਬ ਦਾ ਸਵੇਰ ਨੂੰ ਹੁਣ?
ਉਹ ਖਾਧੇ ਕੱਲ੍ਹ ਪਰਸੋਂ।
ਅੱਛਾ ਅੱਛਾ, ਉਹ ਚਾਹ ਜੋ ਪੀਂਦੇ ਹੋ, ਚਾਹ ਨਾਲ ਦੱਸੀ ਹੋਆ ਨਾ ਦਵਾਈ। ਤੁਸੀਂ ਦੁੱਧ ਨਾਲ ਖਾ ਲਿਆ ਕਰੋ, ਤਾਂ ਜ਼ਰੂਰੀ ਥੋੜੀ ਵੀ ਚਾਹ ਨਾਲ ਪੀਣੀ ਆ, ਉਹ ਖਾਣੀ ਆ। ਕਿਉਂਕਿ ਉਹ ਕਹਿੰਦੇ ਸੀ ਦਵਾਈ ਕੌੜੀ ਬਹੁਤ ਆ ਵੀ ਤੁਸੀਂ।
ਬਹੁਤ, ਤਾਂ ਹੀ ਤਾਂ ਚਾਹ ਨਾਲ ਖਾਂਦੀ ਆ।
ਤੇ ਦੁੱਧ ਨਾਲ ਨਹੀਂ ਮਿੱਠੀ ਲੱਗਦੀ?
ਇੰਨਾ ਮਿੱਠਾ ਪਾਉਂਗੀ ਦੁੱਧ ਚ?
ਹਾਂ, ਤੇ ਚਾਹ 'ਚ?
ਉਹ ਚ ਮਿੱਠਾ ਹੀ ਹੁੰਦਾ।
ਅੱਛਾ, ਠੀਕ ਆ, ਚਲੋ ਫਰਕ ਆ ਨਾ ਵੀ ਮੰਮੀ ਨੂੰ ਹੁਣ। ਠੀਕ ਆ, ਚਲੋ।
ਏਦਾਂ ਫਰਕ ਹੀ ਰਹੇ।
ਫਰਕ ਹੀ ਰਵੇ ਫੇਰ ਹੀ ਆ।
ਫੇਰ ਹੀ ਆ।
ਤੇ ਲਓ ਜੀ, ਇੱਧਰ ਆਪਣਾ ਚੌਲਾਂ ਨੂੰ ਲੱਗ ਰਿਹਾ ਰਾਈਸ ਨੂੰ ਤੜਕਾ, ਤੇ ਮੈਂ ਵਿੱਚ ਆਲੂ ਪਾ ਦਿੱਤੇ ਆ, ਪਰ ਇਹਨਾਂ ਨੇ ਕਰਨੇ ਤਾਂ ਨਖਰੇ ਹੀ ਆ ਵੀ ਆਲੂ ਕਾਹਤੇ ਪਾਏ ਆ, ਪਰ ਮੈਨੂੰ ਸਵਾਦ ਲੱਗਦੇ ਆ।
ਬੱਚਿਆਂ ਲਈ ਕੀ ਕੁਛ ਸੈਕਰੀਫਾਈਸ ਕਰਨਾ ਪੈਂਦਾ ਨਾ। ਪਰ ਮੈਂ ਕਿਹਾ ਕੋਈ ਨਹੀਂ, ਅੱਜ ਪਾ ਲੈਣੇ। ਵੈਸੇ ਮੈਂ ਬਹੁਤ ਟਾਈਮ ਪਹਿਲਾਂ ਪਾਏ ਸੀਗੇ ਤੇ ਕਦੀ ਪਾਏ ਨਹੀਂ, ਬਹੁਤ ਘੱਟ ਪਾਈਦੇ ਆ। ਤੇ ਅੱਜ ਮੈਂ ਇੱਕ ਆਲੂ ਕੱਟ ਕੇ ਪਾ ਲਿਆ, ਮੈਂ ਕਿਹਾ ਦੇਖੀ ਜਾਊ। ਤਾਂ ਇੱਧਰ ਇੱਕ ਸਾਈਡ ਰੱਖੀਓ ਆਪਾਂ ਚਾਹ ਤੇ ਇੱਕ ਸਾਈਡ ਬਣਦੇ ਰਾਈਸ। ਤੇ ਦੇਖਿਓ ਇਹਨਾਂ ਨੇ ਆ ਕੇ ਹੁਣ ਕਿੱਦਾਂ ਰੌਲਾ ਪਾਉਣਾ ਵੀ ਆਲੂ ਕਾਹਤੇ ਪਾ ਲਏ ਆ। ਲਓ, ਹੁਣ ਵਿੱਚ ਆਪਾਂ ਪਾ ਦਈਏ ਰਾਈਸ। ਲਓ ਵੀ, ਕੁੜੀਆਂ ਨੂੰ ਨਾ ਪੜ੍ਹਾਈ ਦੇ ਨਾਲ ਨਾਲ ਘਰ ਦਾ ਕੰਮ ਵੀ ਕਰਾਉਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਢੀਠ ਹੋ ਜਾਂਦੇ ਨਿਆਣੇ ਜੇ ਆਪਾਂ ਨਾ ਕਹੀਏ ਤਾਂ। ਹੁਣ ਜਿਹੜੇ ਚੌਲ ਖਾਦੇ ਉਹਨਾਂ ਦੇ ਭਾਂਡੇ ਆਪ ਹੀ ਧੋਣ ਤੇ ਆਪਾਂ ਹੁਣ ਬਣਾ ਲਈਏ ਦਾਲ ਸਬਜ਼ੀ। ਤੇ ਅੱਜ ਬਣੂਗੇ ਘੀਆ ਦੇ ਕੋਫਤੇ। ਤੇ ਉਸ ਤੋਂ ਪਹਿਲਾਂ ਜਿਹੜਾ ਅੱਜ ਦਾ ਆਪਣਾ ਟੰਗ ਟਵਿਸਟਰ ਚੈਲੰਜ ਆ, ਉਹ ਸਿਮਰਨ ਤੋਂ ਕਰਦੇ ਸਟਾਰਟ। ਹੋ ਜਾਣਾ, ਸੌਖਾ ਹੀ ਆ, ਟਰਾਈ ਤਾਂ ਕਰ।
ਭਾਂਡੇ ਧੋ ਲੈਣ ਦੋ ਪਹਿਲਾਂ ਮੈਨੂੰ।
ਲੈ, ਨਾਲ ਨਾਲ ਟਰਾਈ ਕਰ ਲਾ ਭਾਂਡਿਆਂ ਦਾ ਉੱਤੇ ਕੀ ਆ ਉਹ।
ਉਹ ਇੱਕ ਪਾਸੇ ਧਿਆਨ ਚਾਹੀਦਾ ਹੁੰਦਾ ਨਾ ਉਹਦੇ।
ਅੱਛਾ, ਚਲੋ ਠੀਕ ਆ। ਇਹ ਹੁਣ ਮੈਂ ਤੁਹਾਨੂੰ ਫਿਰ ਬਾਅਦ ਚ ਹੀ ਦੱਸੂੰਗੀ, ਜੇ ਹੁਣੇ ਦੱਸ ਦਿੱਤਾ ਤੁਸੀਂ ਰੱਟੇ ਮਾਰ ਲੈਣੇ ਹਨਾ।
ਦੱਸ ਦੱਸ ਕੇ ਜਾਈਦਾ ਹੁੰਦਾ।
ਐਵੇਂ ਦੱਸ ਕੇ ਜਾਈਦਾ ਹੁੰਦਾ, ਬਾਅਦ ਚ ਦੱਸਾਂਗੇ ਹੁਣ ਆਪਾਂ।
ਦੱਸ ਕੇ ਜਾਈਦਾ ਹੁੰਦਾ।
ਨਹੀਂ, ਇਦਾਂ ਨਹੀਂ ਦੱਸਣਾ।
ਦੱਸ ਤਾਂ ਦੋ।
ਨੋ ਨੋ ਨੋ, ਭਾਂਡੇ ਧੋਵੋ ਪਹਿਲਾਂ ਭਾਂਡੇ, ਸ਼ਾਬਾਸ਼। ਲਓ ਜੀ, ਇੱਧਰ ਸਾਡੇ ਕੋਫਤੇ ਬਣ ਰਹੇ ਆ, ਅੱਧੇ ਕੁ ਬਣ ਗਏ ਤੇ ਅੱਧੇ ਕੁ ਰਹਿ ਗਏ, ਇੱਕ ਪਰਾਗਾ ਰਹਿ ਗਿਆ ਹੋਰ। ਆਪਾਂ ਬਣਾ ਲਈਏ ਫਟਾਫਟ ਤੇ ਮੰਮੀ ਨੂੰ ਪੁੱਛਦੇ ਆ ਪਹਿਲਾਂ ਟੰਗ ਟਵਿਸਟਰ ਦਾ ਮੰਮੀ ਕੀ ਬੋਲਦੇ ਆ, ਤੇ ਮੰਮੀ ਨੂੰ ਸੌਖਾ ਜਿਹਾ ਦਿੰਨੇ ਆ। ਠੀਕ ਆ, ਆ ਜਾਓ ਫਿਰ, ਜਦ ਤੱਕ ਇਹ ਰੜਦੇ ਆ ਤਾਂ ਆਪਾਂ ਮੰਮੀ ਨੂੰ ਪੁੱਛਦੇ ਆ ਬਾਹਰ।
ਮੈਂ ਕੀ ਬੋਲਾਂ?
ਦੱਸਦੀ ਆ, ਮੰਮੀ ਆ ਹੀ ਗਏ, ਮੰਮੀ ਨੂੰ ਕਾਹਲੀ ਇੰਨੀ ਪੈ ਗਈ। ਚਲੋ ਮੰਮੀ, ਇੱਕ ਲਾਈਨ ਬੋਲਣੀ ਆ ਤੇ ਉਹ ਲਾਈਨ ਹੈਗੀ ਆ, ਚਿੰਕੀ ਮਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ। ਬਹੁਤ ਸੌਖਾ ਜਿਹਾ ਹੈ, ਤੁਹਾਡੇ ਲਈ ਮੈਂ ਲਾਈਨ ਬਣਾਈ ਆ ਇਹ ਬਹੁਤ ਸੌਖੀ ਜੀ। ਚਿੰਕੀ ਮਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ। ਮੰਮੀ, ਮਾੜਾ ਜਿਹਾ ਤੇਜ਼ ਚੁਸਤ ਹੋ।
ਚਿੰਕੀ ਮਿੰਕੀ ਉੱਠੀ ਬੈਠੀ।
ਉੱਠੀ ਬੈਠੀ ਨਹੀਂ, ਡਿੱਗੀ ਉੱਠੀ।
ਡਿੱਗੀ ਉੱਠੀ।
ਹਾਂਜੀ।
ਚਿੰਕੀ ਮਿੰਕੀ।
ਹਾਂ, ਪੰਜ ਵਾਰੀ ਬੋਲਣਾ ਇਹ।
ਇੰਨੀ ਵਾਰੀ ਬੋਲਣਾ?
ਜੇ ਤਾਂ ਕੁਝ ਲੈਣਾ ਆ ਹਨਾ, ਕੋਈ ਗਿਫਟ ਵਗੈਰਾ, ਫੇਰ ਤਾਂ ਤੁਹਾਨੂੰ ਬੋਲਣਾ ਹੀ ਪੈਣਾ, ਦੇਖ ਲਓ।
ਚਿੰਕੀ ਮਿੰਕੀ ਡਿੱਗੀ ਉੱਠੀ। ਚਿੰਕੀ ਮਿੰਕੀ ਡਿੱਗੀ ਉੱਠੀ।
ਉਸ ਤੋਂ ਬਾਅਦ ਫੇਰ ਚਿੰਕੀ ਮਿੰਕੀ ਕਹਿਣਾ ਆ।
ਅੱਛਾ, ਚਿੰਕੀ ਮਿੰਕੀ।
ਹਾਂ।
ਉੱਠੀ ਬੈਠੀ।
ਆਹੋ।
ਚਿੰਕੀ ਮਿੰਕੀ।
ਉੱਠੀ ਬੈਠੀ ਨਹੀਂ, ਡਿੱਗੀ ਉੱਠੀ। ਮੰਮੀ ਚਿੰਕੀ ਮਿੰਕੀ ਨੂੰ ਬਿਠਾਈ ਦਿੰਦੇ ਆ।
ਚਿੰਕੀ ਮਿੰਕੀ ਉੱਠੀ ਡਿੱਗੀ ਉੱਠੀ। ਚਿੰਕੀ ਮਿੰਕੀ ਡਿੱਗੀ ਉੱਠੀ। ਚਿੰਕੀ ਮਿੰਕੀ।
ਡਿੱਗੀ ਉੱਠੀ। ਚਿੰਕੀ ਮਿੰਕੀ ਡਿੱਗੀ ਉੱਠੀ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਮੰਮੀ, ਤੁਹਾਡਾ ਗਿਫਟ ਪੱਕਾ।
ਪੱਕਾ ਹੋ ਗਿਆ।
ਪੱਕਾ ਤੁਹਾਡਾ ਗਿਫਟ। ਜਿੱਦਾਂ ਤੁਸੀਂ ਚਿੰਕੀ ਮਿੰਕੀ ਠਾਲੀ ਆ, ਬਿਠਾਈ ਆ, ਹਨਾ, ਸਿੱਟੀ ਆ, ਬਹੁਤ ਵਧੀਆ, ਬਹੁਤ ਵਧੀਆ।
ਇਹ ਹੁਣ ਆਹ ਜਿੱਥੋਂ ਖਰਾਬ ਹੋ ਕੱਟ ਦੇ।
ਅੱਛਾ, ਲਓ ਵੀ ਹੁਣ ਇਹ ਕੱਟ ਲੱਗੂਗਾ ਹਨਾ ਇੱਥੇ। ਇਹ ਹੁਣ ਕੱਟ ਨਹੀਂ ਲੱਗਣਾ, ਏਦਾਂ ਹੀ ਚੱਲੂ।
ਚੱਲ ਚੱਲਣ ਦੇ ਏਦਾਂ।
ਮੰਮੀ ਤਾਂ ਦੇਖੋ ਕਹਿੰਦੇ ਜਿੱਥੋਂ ਖਰਾਬ ਹੋਈ ਕੱਟਦੇ ਆ, ਮੰਮੀ ਨੂੰ ਵੀ ਪਤਾ ਲੱਗ ਗਿਆ।
ਆਹੋ, ਆਂਦਾ ਸੀਗਾ।
ਹਾਂ, ਮੰਮੀ ਬੁੜੀਆਂ ਬਹੁਤ ਚੁਸਤ ਤੇਜ਼ ਹੋਵੋ, ਤੁਹਾਨੂੰ ਮੈਂ ਹੁੰਦਾ ਨਾ ਹੁਣ ਤੇਜ਼ ਕਰ ਦੇਣਾ, ਦੇਖੀ ਜਾਇਓ।
ਸਾਨੂੰ ਤਾਂ ਅੱਛਾ, ਚੱਲ।
ਹਰੇਕ ਰੋਜ਼ ਦੀ ਲਾਈਨ ਇੱਕ ਦਿਆ ਕਰਨੀ ਤੁਹਾਨੂੰ। ਲਓ ਵੀ ਇੱਧਰ ਮੰਮੀ ਨੇ ਤਾਂ ਚਿੰਕੀ ਮਿੰਕੀ ਬੈਠੀ, ਮੇਰੇ ਤੋਂ ਵੀ ਉਹੀ ਬੋਲ ਹੋ ਚੱਲਾ ਸੀ, ਬੈਠੀ ਉੱਠੀ ਕਰ ਦਿੱਤੀ ਆ, ਜਾਣੀ ਕਿ ਡਿੱਗੀ ਉੱਠੀ ਕਹਿਣਾ ਸੀ, ਮੰਮੀ ਨੇ ਕਹਿ ਦਿੱਤਾ ਬੈਠੀ ਉੱਠੀ। ਤੇ ਚਲੋ ਕੋਈ ਗੱਲ ਨਹੀਂ, ਸਿਆਣੇ ਬੰਦੇ ਇੱਦਾਂ ਹੀ ਹੁੰਦੇ ਆ। ਤਾਂ ਮੰਮੀ ਨੂੰ ਆਪਾਂ ਗਿਫਟ ਜ਼ਰੂਰ ਦਵਾਂਗੇ। ਚਲੋ ਨਾ ਮਿਹਨਤ ਤਾਂ ਕੀਤੀ ਆ ਹਨਾ, ਤੇ ਮੰਮੀ ਨੂੰ ਆਪਾਂ ਗਿਫਟ ਜ਼ਰੂਰ ਦੇਣਾ ਆ। ਤੇ ਬਾਕੀ ਹੁਣ ਬਾਹਰ ਆਪਾਂ ਸਿੰਮੀ ਨੂੰ ਪੁੱਛਦੇ ਆ, ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਆਪਣੇ ਇੱਧਰ ਇੱਕ ਪਰਾਗਾ ਰਹਿ ਗਿਆ ਆ, ਕਿਹਦਾ? ਕੋਫਤਿਆਂ ਦਾ। ਮੈਨੂੰ ਡਿੱਗੀ ਉੱਠੀ ਚਿੰਕੀ ਮਿੰਕੀ ਚ ਕੋਫਤੇ ਹੀ ਚੇਤੇ ਭੁੱਲ ਚੱਲੇ ਸੀਗੇ, ਤਾਂ ਇਹ ਵੀ ਕੱਢ ਲਈਏ ਤਾਂ ਫਿਰ ਚੱਲਦੇ ਆ ਬਾਹਰ। ਤੇ ਗਰਮੀ ਬਹੁਤ ਜ਼ਿਆਦਾ ਲੱਗਦੀ, ਨਿਕਲ ਚੱਲੇ ਬਸ, ਥੋੜੇ ਹੀ ਰਹਿ ਗਏ, ਲਾਸਟ ਹੀ ਆ ਆਹ।
ਜਿਹੜਾ ਇੱਕ ਤੁਸੀਂ ਮੈਨੂੰ ਦੱਸਿਆ ਸੀਗਾ, ਚਿੰਕੀ ਮਿੰਕੀ ਡਿੰਕੀ ਚਿੰਕੀ।
ਆਹੀ ਗਾਉਂਦੇ ਆ।
ਆਹ ਹੀ ਆ ਫਿਰ ਇਹ। ਮੰਮੀ ਨੇ ਤੁਹਾਡੇ ਨਾਲ ਤਾਂ ਮੰਮੀ ਚੰਗੀ ਜਿਹਨੇ ਬੋਲ ਲਿਆ ਪੰਜ ਵਾਰੀ ਹੈ।
ਉਹ ਦੇ।
ਮੰਮੀ ਨੇ ਚਿੰਕੀ ਮਿੰਕੀ ਬੈਠੀ ਉੱਠੀ ਵੀ ਕਰਤੀ।
ਦੁਬਾਰਾ ਦੁਬਾਰਾ ਬੋਲੇ ਮਾੜਾ ਜਿਹਾ।
ਚਿੰਕੀ ਮਿੰਕੀ ਮਿੰਕੀ ਚਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ।
ਆ ਇੱਕ ਲਾਈਨ ਇੱਥੇ ਐਡ ਕਰਤੀ ਆ।
ਆ ਵੇ, ਆ ਵੇ, ਆ ਵੇ ਚਿੰਕੀ ਆ।
ਮੰਮੀ ਤੁਹਾਡੇ ਨਾਲ ਸਿਆਣੀ ਸੀਗੀ, ਮੈਂ ਮੰਮੀ ਦੀ ਇੱਕ ਲਾਈਨ ਵਿੱਚੋਂ ਕੱਟ ਦਿੱਤੀ ਹੈ ਨਾ, ਤੁਸੀਂ ਤਾਂ ਪੜ੍ਹਦੇ ਲਿਖਦੇ,
ਆ ਵੇਖੋ,
ਨਹੀਂ, ਅਸੀਂ ਤਾਂ
ਤੁਸੀਂ ਬੋਲੋ।
ਆ ਵੇਖੋ, ਦੇਖੋ, ਚਿੰਕੀ ਮਿੰਕੀ
ਬੱਚੇ ਆ ਹਜੇ।
ਮਿੰਕੀ ਚਿੰਕੀ ਡਿੱਗੀ ਉੱਠੀ।
ਮਿੰਕੀ ਚਿੰਕੀ ਇਹ ਡਿੱਗੀ ਉੱਠੀ ਚਿੰਕੀ ਮਿੰਕੀ।
ਹਾਂ, ਬਸ।
ਆ ਯਾਰ ਸੌਖਾ ਹੀ ਆ।
ਨਹੀਂ, ਮੈਂ ਵੀ ਉਹ ਵਿੱਚੋਂ ਵਿੱਚੋਂ ਲਾਈਨ ਕੱਟ
ਸੌਖਾ, ਚੱਲ ਬੋਲੋ ਫੇਰ
ਆ
ਦੇਣੀ, ਮੈਂ ਵੀ ਉਹ
ਦੇਖੀਏ।
ਇਹ ਚਿੰਕੀ ਮਿੰਕੀ ਚਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ।
ਚੱਲ ਅੱਗੇ।
ਸਹੀ ਸੀ ਨਾ ਏਦਾਂ?
ਨਹੀਂ, ਮਿੰਕੀ ਚਿੰਕੀ ਹੋਣਾ। ਚੱਲ ਉਹਦਾ ਸਹੀ, ਚੱਲ ਬੋਲ, ਮੈਂ ਦੇਖਦੀ ਆ।
ਹਾਂ, ਹੁਣ ਦੂਜੀ ਵਾਰ ਆ।
ਅੱਛਾ।
ਚਿੰਕੀ ਮਿੰਕੀ ਮਿੰਕੀ ਚਿੰਕੀ ਡਿੱਗੀ ਡਿੱਗੀ ਉੱਠੀ ਚਿੰਕੀ ਮਿੰਕੀ।
ਮਿੰਕੀ ਚਿੰਕੀ ਡਿੱਗੀ ਉੱਠੀ। ਹਾਂ।
ਚਿੰਕੀ ਮਿੰਕੀ ਮਿੰਕੀ ਚਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ।
ਹਾਂ, ਚੱਲ ਚੱਲ, ਸ਼ਾਬਾਸ਼।
ਚਿੰਕੀ ਮਿੰਕੀ ਮਿੰਕੀ ਚਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ। ਆ ਹੁਣ ਕਿੰਨਵਾਂ ਆ?
ਕਲਾਸ ਲੱਗਦੀ ਪਈ।
ਪੰਜਵਾਂ ਆ, ਪੰਜਵਾਂ ਹੋਣ ਲੱਗਾ ਹੁਣ।
ਤੀਸਰਾ ਹੋ ਗਿਆ। ਪੰਜਵਾਂ ਕਿੱਥੋਂ ਹੋ ਗਿਆ? ਤੀਸਰਾ ਹੋਇਆ, ਚੌਥਾ ਕਰ ਹੁਣ।
ਉਹ ਚੌਥਾ ਵੀ ਨਹੀਂ ਹੋਇਆ।
ਹਾਂ, ਚੌਥਾ ਚਲੋ ਕਰਦਾ।
ਹਾਂ।
ਚਿੰਕੀ ਮਿੰਕੀ ਮਿੰਕੀ ਚਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ ਚਿੰਕੀ ਮਿੰਕੀ ਮਿੰਕੀ ਚਿੰਕੀ ਡਿੱਗੀ ਉੱਠੀ ਚਿੰਕੀ ਮਿੰਕੀ। ਹੋ ਗਿਆ।
ਹਾਂ, ਚੱਲ ਸਿੰਮੀ, ਟਰਾਈ ਤਾਂ ਕਰ, ਇਹ ਕੀ ਗੱਲ ਹੈ?
ਹੈ, ਇੱਥੇ ਨਹੀਂ ਹੋਣਾ।
ਚਾਕਲੇਟ ਮਿਲਣੀ ਹੈ, ਦੇਖ ਲਾ।
ਆ ਲੈ ਹਾਂ।
ਆਹ ਦੇਖ ਲਓ, ਇੱਕ ਮਿੰਟ ਰੁਕ ਜਾਓ।
ਇੱਧਰ ਫੜਾਓ ਪਹਿਲਾਂ ਤਾਂ।
ਆਹ ਦੇਖੋ ਵੀ ਦੋ ਚਾਕਲੇਟਾਂ, ਜਿਹੜੇ ਬੱਚੇ ਨੇ ਸਹੀ ਬੋਲਿਆ ਉਹਨੂੰ ਹੀ ਮਿਲਣੀ ਆ, ਨਹੀਂ ਤਾਂ ਇਹ ਮੈਂ ਤਾਂ ਮੰਮੀ ਖਾਵਾਂਗੇ।
ਲੈ ਲਾ ਤੂੰ।
ਹਾਂ, ਮੇਰਾ।
ਚੱਲ ਬੋਲ।
ਇਹ ਵਿੱਚੋਂ ਕਮਾਓ ਲਾਈਨ ਕੱਟ ਦੇਣੀ ਆ।
ਕਿਹੜੀ ਲਾਈਨ ਕੱਟ ਦੇਣੀ? ਐਵੇਂ ਕੱਟ ਦੇਣੀ, ਮੰਮੀ ਨਾਲੋਂ ਤਾਂ ਨਹੀਂ ਸਿਆਣੀ।
ਕੀ ਕਿੱਦਾਂ ਸੀਗਾ ਦੁਬਾਰਾ ਬੋਲੀ?
ਚਿੰਕੀ ਮਿੰਕੀ।
ਚਿੰਕੀ ਮਿੰਕੀ।
ਹਾਂ।
ਡਿੱਗੀ।
ਨਹੀਂ, ਨਹੀਂ ਯਾਰ।
ਕੀ?
ਚਿੰਕੀ ਮਿੰਕੀ, ਮਿੰਕੀ ਚਿੰਕੀ।
ਚਿੰਕੀ ਮਿੰਕੀ, ਮਿੰਕੀ ਚਿੰਕੀ, ਡਿੱਗ, ਕੀ ਹੈ ਯਾਰ ਅੱਗੇ?
ਡਿੱਗੀ ਉੱਠੀ ਚਿੰਕੀ ਮਿੰਕੀ।
ਡਿੱਗ ਉੱਠੀ ਚਿੰਕੀ ਮਿੰਕੀ। ਚਿੰਕੀ ਮਿੰਕੀ, ਮਿੰਕੀ ਚਿੰਕੀ, ਡਿੱਗ ਉੱਠੀ ਚਿੰਕੀ ਮਿੰਕੀ।
ਹਾਂ।
ਚਿੰਕੀ ਮਿੰਕੀ, ਮਿੰਕੀ ਚਿੰਕੀ, ਡਿੱਗ ਉੱਠੀ ਚਿੰਕੀ।
ਡਿੱਗੀ ਉੱਠੀ।
ਚਿੰਕੀ ਮਿੰਕੀ, ਮਿੰਕੀ ਚਿੰਕੀ, ਡਿੱਗ ਉੱਠੀ ਚਿੰਕੀ ਮਿੰਕੀ। ਏਦਾਂ ਹੀ ਆ।
ਚੱਲ ਅੱਗੇ।
ਚਿੰਕੀ ਮਿੰਕੀ, ਮਿੰਕੀ ਚਿੰਕੀ, ਡਿੱਗ ਉੱਠੀ ਚਿੰਕੀ ਮਿੰਕੀ। ਚਿੰਕੀ ਮਿੰਕੀ।
ਅੱਗੇ।
ਚਿੰਕੀ ਮਿੰਕੀ, ਮਿੰਕੀ ਚਿੰਕੀ, ਡਿੱਗ ਉੱਠੀ ਚਿੰਕੀ ਮਿੰਕੀ।
ਚਲੋ ਲੈ ਲਓ ਤੁਹਾਡੀਆਂ ਨੀਤਾਂ, ਨਹੀਂ ਤਾਂ ਵਿੱਚੇ ਹੀ ਰਹਿਣੀਆਂ।
ਮੈਂ ਚੱਲਾਂ ਫੇਰ ਖੇਡਣ।
ਓਕੇ। ਮੰਮੀ ਨੇ ਬਹੁਤ ਵਧੀਆ ਬੋਲਿਆ। ਮੰਮੀ ਨੂੰ ਕੱਲ੍ਹ ਨੂੰ ਕੁਛ ਸਪੈਸ਼ਲ ਐਪਲ ਲਿਆ ਕੇ ਦਊਂਗੀ ਮੰਮੀ ਤੁਹਾਨੂੰ ਕੱਲ੍ਹ ਨੂੰ। ਜਿਹੜੇ ਇੰਨੇ ਭਾਰੇ ਭਾਰੇ ਲਾਈਨਿੰਗਾਂ ਵਾਲੇ ਪਏ ਆ, ਉਹ ਕਦੋਂ ਪਾਉਣੇ ਆ? ਮੰਮੀ ਵੀ ਸੂਟਾਂ ਦੀ ਹੁਣ ਦੁਗਾ ਲੱਗ ਪਈ ਕਰਨ ਵੀ ਮੈਨੂੰ ਸੂਟ ਨਵੇਂ ਚਾਹੀਦੇ ਆ।
ਫੈਸ਼ਨ ਚੜਦਾ ਹੌਲੀ ਹੌਲੀ।
ਹੈਂ, ਮੰਮੀ ਹੁਣ ਸ਼ੌਂਕ ਪੂਰੇ ਹੁੰਦੇ ਆ ਹਨਾ।
ਮੈਂ ਪਿੰਡ ਨੂੰ ਜਾਇਆ ਕਰਨਾ ਆਪਣੇ ਮਾਪਿਆਂ ਦੇ।
ਲੈ ਵੀ, ਨਵੇਂ ਤੋਂ ਨਵਾਂ ਸੂਟ ਪਾ ਕੇ ਜਾਇਆ ਕਰਨਾ ਹਰੇਕ ਵਾਰੀ ਹਨਾ।
ਨਾਂ ਲਾ ਕੇ ਦਿੰਦੀ ਭਰਾਵਾ।
ਮਹੀਨੇ ਬਾਅਦ ਹਨਾ, ਮਹੀਨੇ ਬਾਅਦ ਇੱਕ ਨਵਾਂ ਸੂਟ।
ਨਹੀਂ, 2 ਮਹੀਨੇ ਜਾਇਆ ਕਰਨਾ।
2 ਮਹੀਨੇ ਜਾਇਆ ਕਰਨਾ। ਅੱਛਾ, ਫਿਰ 2 ਮਹੀਨਿਆਂ ਬਾਅਦ ਇੱਕ ਸੂਟ ਹਨਾ। ਠੀਕ ਆ, ਚਲੋ ਵਧੀਆ। ਫੇਰ ਤਾਂ ਫੇਰ ਗਿਫਟ ਤੁਹਾਨੂੰ ਉਦੋਂ ਹੀ ਮਿਲਿਆ ਕਰੂਗਾ ਜਦੋਂ ਜਾਣਾ ਹੁੰਦਾ, 4 ਦਿਨ ਪਹਿਲਾਂ ਲੈ ਕੇ ਸਮਾਤਾ। ਚਲੋ ਕਰ ਲਈਏ ਕੰਮ। ਲਓ ਜੀ, ਅੱਜ ਦਾ ਜਿਹੜਾ ਟੰਗ ਟਵਿਸਟਰ ਚੈਲੰਜ ਸੀਗਾ, ਉਹ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ ਆ ਕਿ ਮੰਮੀ ਨੇ ਕਿੱਦਾਂ ਚਿੰਕੀ ਮਿੰਕੀ ਨੂੰ ਉਠਾਇਆ ਤੇ ਬਿਠਾਇਆ ਤੇ ਗਿਰਾਇਆ। ਤੇ ਹੁਣ ਆਪਣਾ ਜਿਹੜਾ ਅੱਜ ਦਾ ਸਵਾਲ ਆਪਣੀ YouTube family ਲਈ ਆ ਜੀ, ਉਹ ਹੈਗਾ ਆ, ਤਿੰਨ ਅੱਖਰਾਂ ਦਾ ਮੇਰਾ ਨਾਮ, ਉਲਟਾ ਸਿੱਧਾ ਇੱਕ ਸਮਾਨ। ਠੀਕ ਆ ਜੀ, ਇੱਕ ਵਾਰ ਮੈਂ ਫੇਰ ਰਿਪੀਟ ਕਰ ਦਿੰਨੀ ਆ। ਤਿੰਨ ਅੱਖਰਾਂ ਦਾ ਮੇਰਾ ਨਾਮ, ਉਲਟਾ ਸਿੱਧਾ ਇੱਕ ਸਮਾਨ। ਤੇ ਜਿਹੜਾ ਇਹਦਾ ਦਊਗਾ ਸਹੀ ਜਵਾਬ, ਉਹਨੂੰ ਮਿਲੂਗਾ ਇਨਾਮ। ਠੀਕ ਆ ਜੀ। ਤੇ ਜਿਹੜੇ ਆਪਾਂ ਗਿਫਟ ਪਾਰਸਲ ਕੀਤੇ ਹੋਏ ਆ, ਮੈਨੂੰ ਲੱਗਦਾ ਉਹ ਵੀ ਇੱਕ ਦੋ ਦਿਨਾਂ ਤੱਕ ਸ਼ਾਇਦ ਪਹੁੰਚ ਜਾਣਗੇ ਜਾਂ ਕੱਲ੍ਹ ਤੱਕ ਹੀ ਪਹੁੰਚ ਜੂਗੇ। ਤੇ ਜਿਨ੍ਹਾਂ ਨੂੰ ਗਿਫਟ ਆਪਣੇ ਪਹੁੰਚ ਗਏ ਤਾਂ ਪਲੀਜ਼ ਉਹ ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣ ਵੀ ਹਾਂਜੀ, ਸਾਨੂੰ ਗਿਫਟ ਤੁਹਾਡੇ ਮਿਲ ਗਏ ਆ। ਤੇ ਉਸ ਤੋਂ ਬਾਅਦ ਦੇਖੋ, ਜਿਹੜਾ ਹੁਣ ਸਹੀ ਆਨਸਰ ਕਰੂਗਾ, ਇਹਦਾ ਜਵਾਬ ਦਊਗਾ, ਤੇ ਆਪਾਂ ਉਹਨਾਂ ਨੂੰ ਇਹ ਵੀ ਗਿਫਟ ਪਾਰਸਲ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹਦਾ ਸਹੀ ਕਮੈਂਟ ਹੋਇਆ, ਆਪਾਂ ਉਹ ਨਾਮ ਚੂਜ਼ ਕਰਾਂਗੇ ਤਾਂ ਉਹਦਾ ਕਮੈਂਟ ਪਿੰਨ ਵੀ ਕੀਤਾ ਜਾਊਗਾ, ਠੀਕ ਆ ਜੀ। ਤੇ ਹੁਣ ਸਾਰੇ ਜਣੇ ਇਹ ਆਨਸਰ ਸਹੀ ਦਿਓ ਸਵਾਲ ਦਾ, ਤੇ ਆਪਣੇ ਵਲੌਗ ਦੇ ਨਾਲ ਸਾਰੇ ਜਣੇ ਇੱਦਾਂ ਹੀ ਜੁੜੇ ਰਿਹਾ ਕਰੋ। ਤੇ ਜਦੋਂ ਵੀ ਆਪਣੀ ਕੋਈ ਨਿਊ ਆਪਾਂ ਵੀਡੀਓ ਅਪਲੋਡ ਕਰਦੇ ਆ, ਉਹਦਾ ਨੋਟੀਫਿਕੇਸ਼ਨ ਜਦੋਂ ਤੁਹਾਡੇ ਫੋਨ ਤੇ ਆਉਂਦਾ ਆ, ਤੇ ਪਲੀਜ਼ ਉਹਨੂੰ ਇਗਨੋਰ ਨਾ ਕਰਿਆ ਕਰੋ, ਪਲੀਜ਼ ਚੈੱਕ ਕਰ ਲਿਆ ਕਰੋ। ਤੇ ਜਿਹੜੇ ਆਪਣੇ ਚੈਨਲ ਤੇ ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੁਣ ਤੁਹਾਨੂੰ ਆਪਾਂ ਕਰੀਏ ਗੁੱਡ ਨਾਈਟ, ਕਿਉਂਕਿ ਟਾਈਮ ਹੋ ਗਿਆ, ਰਾਤ ਦੇ 10 ਵੱਜ ਗਏ ਆ। ਤੇ ਮਿਲਦੇ ਆ ਜੀ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।